ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਧੁੰਦਾ ਜੀ ਦਾ ਅੱਜ ਪੰਜਵਾਂ ਦਿਨ ਹੈ ਮਿੱਤਰੋ ਇਟਲੀ ਧਰਤੀ ਦੇ ਉੱਤੇ, ਤੇ ਹੁਣ ਤੱਕ ਜਿੰਨੇ ਵੀ ਉਹਨਾਂ ਦੇ ਪ੍ਰੋਗਰਾਮ ਹੋਏ ਨੇ ਬੜੇ ਵਧੀਆ ਹੋਏ ਨੇ। ਸਾਰੇ ਪ੍ਰੋਗਰਾਮਾਂ ਦੇ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਸਾਨੂੰ ਦੇਖਣ ਨੂੰ ਮਿਲਿਆ। ਤੇ ਅੱਜ ਦਾ ਦਿਨ ਰੱਖਿਆ ਸੀ ਬਿਲਕੁਲ ਰੈਸਟ ਡੇ, ਤੇ ਅੱਜ ਭਾਈ ਸਾਹਿਬ ਨੇ ਕਿਤੇ ਕੋਈ ਪ੍ਰੋਗਰਾਮ ਨਹੀਂ ਕਰਨਾ। ਅੱਜ ਸਿਰਫ ਅਸੀਂ ਰਲ ਮਿਲ ਕੇ ਸੋਚਿਆ ਵੀ ਭਾਈ ਸਾਹਿਬ ਨੂੰ ਆਪਾਂ ਅੱਜ ਘੁਮਾਉਂਦੇ ਫਿਰਾਉਂਦੇ ਹਾਂ, ਇਟਲੀ ਦੇ ਦਰਸ਼ਨ ਮੇਲੇ ਕਰਾਉਂਦੇ ਹਾਂ, ਕਿਉਂ ਐਡੀ ਦੂਰੋਂ ਜਿਹੜਾ ਲੋਕ ਚੱਲ ਚੱਲ ਕੇ ਆਉਂਦੇ ਆ, ਤੇ ਸਾਡਾ ਸਬੱਬ ਬਣਦਾ ਭਾਈ ਸਾਹਿਬ ਆਏ ਹੋਏ ਨੇ ਤੇ ਆਪਾਂ ਉਹਨਾਂ ਨੂੰ ਵੀ ਰੋਮ ਦੇ ਅੱਜ ਆਪਾਂ ਦਰਸ਼ਨ ਮੇਲੇ ਕਰਾਵਾਂਗੇ। ਤੇ ਆਪਣੇ ਨਾਲ ਅੱਜ ਮਿਲੇ ਨੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਾਲ ਨੇ ਆਪਣੇ, ਤੇ ਆਪਣੇ ਸਤਿਕਾਰਯੋਗ ਲਾਲਾ ਜੀ ਤੇ ਦਵਿੰਦਰ ਭਾਈ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੇ ਸਾਰੀ ਅੱਜ ਅੱਜ ਦੇ ਪ੍ਰੋਗਰਾਮ ਦੀ ਰਹਿਨਮਾਈ ਉਹ ਆਪਣੇ ਭਾਈ ਸਾਹਿਬ ਹੁਣੀ ਕਰਨਗੇ। ਤੇ ਦੱਸੋ ਕਿੱਥੇ ਕਿੱਥੇ ਜਾਣਾ ਜੀ, ਆਪਾਂ ਕਿੱਥੇ ਖੜੇ ਹਾਂ ਪਹਿਲਾਂ ਅੱਜ?
ਅੱਜ ਆਪਣਾ ਵੀਰ, ਛੋਟਾ ਵੀਰ ਤਰਲੋਚਨ ਸਿੰਘ ਜੀ, ਉਹਨਾਂ ਦੇ ਕੋਲ ਅੱਜ ਅਸੀਂ ਆਏ ਆ ਤੇ ਉਹਨਾਂ ਦਾ ਖੇਤੀਬਾੜੀ ਦਾ ਆਰਗਨ ਖੇਤੀ ਦਾ ਜਿਹੜਾ ਕੰਮ ਆ ਉਹਨਾਂ ਦਾ ਆਪਣਾ, ਤੇ ਉਹ ਇੱਥੋਂ ਕੰਮ ਮਤਲਬ ਖੇਤੀ ਪ੍ਰੋਡਕਟ ਜਿਹੜੇ ਆ ਆਰਗਨ ਬਣਾਉਂਦੇ ਵੀ ਆ, ਕਰਦੇ, ਬੀਜਦੇ ਆ ਤੇ ਬਣੀ ਬੀਜ ਕੇ ਤੇ ਇੱਥੇ ਲੋਕਾਂ ਨੂੰ ਆਪ ਇੱਥੇ ਦੀ ਸ਼ੌਪ ਹੈ ਉਹਨਾਂ ਦੀ, ਉਹ ਮਤਲਬ ਭਾਈ ਸਾਹਿਬ ਨੂੰ ਦਿਖਾਲਣ ਆਏ ਆ ਵੀ ਕਿੱਦਾਂ ਅਸੀਂ ਪੰਜਾਬ ਦੀ ਜਿੱਦਾਂ ਮਿੱਟੀ ਦੇ ਨਾਲ ਅਸੀਂ ਜੁੜੇ ਹੋਏ ਆ, ਵੀ ਜਿੱਦਾਂ ਮਿੱਟੀ ਮਤਲਬ ਚਾਹੇ ਪੰਜਾਬ ਦੀ ਹੋਵੇ ਤੇ ਚਾਹੇ ਇਟਲੀ ਦੀ ਹੋਵੇ, ਜੋ ਅਸੀਂ ਕੰਮ ਉੱਥੇ ਛੱਡ ਕੇ ਆਏ ਆ ਉਹੀ ਕੰਮ ਅਸੀਂ ਇੱਥੇ ਕਰਨੇ ਸ਼ੁਰੂ ਕੀਤੇ ਆ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ। ਬਸ ਸਾਡੇ ਖੂਨ ਦੇ ਵੀ ਜਿਹੜੀ ਮਿਹਨਤ ਦਾ ਜਿਹੜਾ ਉਹ ਚੱਲਦਾ ਰਹਿਣਾ, ਜਿੱਥੇ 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 ਮਰਜ਼ੀ ਚਲੇ ਜਾਈਏ।
ਮਿਹਨਤ, ਹਾਂ ਹਾਂ, ਉਹ ਚੱਲਦਾ ਰਹਿਣਾ ਤੇ ਬਿਲਕੁਲ ਐਨ ਫੀਲਿੰਗ ਤੁਹਾਨੂੰ ਪੰਜਾਬ ਦੀ ਆਊਗੀ। ਪੂਰਾ ਵੀਰ ਨੇ ਉਦਾਂ ਹੀ ਰੱਖਿਆ ਸਾਰਾ ਕੁਝ, ਮੁਰਗੀਆਂ ਰੱਖੀਆਂ, ਤਿੱਤਰ ਰੱਖਿਓ ਆ, ਬੱਤਖਾਂ ਰੱਖੀਆਂ ਤੇ ਬੱਕਰੀਆਂ ਰੱਖੀਆਂ, ਮੋਰ ਰੱਖਿਓ ਆ, ਮਤਲਬ ਕਾਫੀ ਉਹਨੇ ਇਦਾਂ ਦਾ ਮਤਲਬ ਨੈਚੁਰਲ ਦੇ ਨਾਲ ਇਦਾਂ ਕੀਤਾ ਹੋਇਆ।
ਠੀਕ ਹੈ ਜੀ,
ਸੋ ਅਸੀਂ ਭਾਈ ਸਾਹਿਬ ਨੂੰ ਦਿਖਾਲਣ ਆਏ ਆ ਵੀ ਅਸੀਂ ਵੀ ਇੱਥੇ ਪੰਜਾਬ ਦੇ ਮਤਲਬ ਐਨ ਉਹੀ ਚੀਜ਼ ਰੱਖਿਆ ਹੋਇਆ, ਉਸੇ ਧਰਤੀ ਨਾਲ ਜੁੜੇ ਹੋਏ ਆ।
ਠੀਕ ਹੈ ਜੀ। ਤੇ ਪਹਿਲਾਂ ਤੁਹਾਨੂੰ ਮਿੱਤਰੋ ਆਪਾਂ ਆਪਣੇ ਜਿਹੜਾ ਇੰਡੀਆ ਦਾ ਰਾਸ਼ਟਰ ਰਾਸ਼ਟਰੀ ਪੰਛੀ ਉਹ ਦਰਸ਼ਨ ਮੇਲੇ ਕਰਾ ਦਿੰਦੇ ਹਾਂ। ਜਿੱਦਾਂ ਦੱਸਿਆ ਭਾਈ ਸਾਹਿਬ ਨੇ ਵੀ ਮੋਰ ਵੀ ਰੱਖੇ ਹੋਏ ਨੇ ਬਾਈ ਉਹਨਾਂ ਦੇ, ਆਰਾ ਵੀ ਤੇ ਮੋਰ ਵੀ ਰੱਖੇ ਹੋਏ ਨੇ। ਉਹ ਦੇਖੋ ਉਧਰ ਬੱਤਕਾਂ ਵੀ ਹੈਗੀਆਂ ਨੇ, ਉਹ ਦੇਖੋ ਬੱਤਕਾਂ, ਮੋਰ, ਮੁਰਗੀਆਂ ਸਾਰਾ ਕੁਝ ਹੈਗਾ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਅੱਗੇ ਨੂੰ, ਤੇ ਅੱਗੇ ਸ਼ਾਪ ਵੀ ਇਹਨਾਂ ਦੀ, ਤੇ ਇੱਧਰ ਪਾਸੇ ਸਾਰੇ ਸੇਰੇ ਸਿਸਟਮ ਨੇ, ਜਿੱਥੇ ਮਤਲਬ ਵੀ ਸਾਰਾ ਜਿਹੜਾ ਪ੍ਰੋਡਕਟ ਹੈ ਇਹ ਆਪਣੇ ਫਲ ਬੂਟੇ ਤਿਆਰ ਕਰਦੇ ਸਾਰੇ, ਉਹ ਇੱਧਰ ਲੱਗੇ ਜਾਂਦੇ ਨੇ। ਤੇ ਇੱਧਰ ਹੈਗੀ ਹੈ ਸ਼ਾਪ। ਤੇ ਤੁਹਾਨੂੰ ਮਿੱਤਰੋ ਆਹ ਚੀਜ਼ ਦੱਸਦਾ ਕਿਹੜੀ ਆ, ਇਹਦਾ ਨਾਮ ਹੈ ਤੁਲਸੀ, ਬਜ਼ੀਲੀ ਕਹਿੰਦੇ, ਬਜ਼ੀਲੀ ਇਹਨੂੰ। ਇਹ ਅਸੀਂ ਆਪਣੀ ਸ਼ਾਪ ਤੇ ਬਹੁਤ ਜ਼ਿਆਦਾ ਵਰਤਦੇ ਇਹਨੂੰ ਵੀ। ਤੇ ਇਹ ਹੈਗੇ ਸ਼ਾਪ ਤੇ ਜਿੱਥੇ ਸਾਰਾ ਦਾ ਸਾਰਾ ਸਮਾਨ ਬਾਇਓਲੋਜਿਕ ਮਿਲਦਾ। ਤੇ ਇੱਧਰ ਦੇਖੋ ਇਹ ਹੈਗੇ ਆ ਜਿਹੜਾ ਜਿਹੜਾ ਰੇਹ ਲੋਕ ਲੈ ਕੇ ਜਾਂਦੇ ਫੁੱਲਾਂ 'ਚ ਪਾਉਣ ਵਾਸਤੇ, ਉਹ ਪੈਕਟਾਂ 'ਚ ਬਣਿਆ ਬਣਾਇਆ ਮਿਲਦਾ। ਤੇ ਲਵ ਬਰਡਸ ਵੀ ਰੱਖੇ ਹੋਏ ਨੇ ਬਾਈ ਨੇ, ਲਵ ਬਰਡਸ। ਤੇ ਬਾਈ ਆਪਣੀ ਵੀਡੀਓ ਨੂੰ ਦੇਖਦਾ ਲੱਗਦਾ ਹੈ, ਦੇਖੋ ਬਾਈ ਨੇ ਆਪਣੀ ਤੋਂ ਪ੍ਰਭਾਵਿਤ ਹੋ ਕੇ ਲੱਗਦਾ ਉਹਨੂੰ ਲੱਕੜ ਦੀ ਭੱਠੀ ਵੀ ਤਿਆਰ ਕਰ ਲਈ, ਕਹਿੰਦਾ ਪੀਜ਼ੇ ਇੱਥੇ ਬਣਾਇਆ ਕਰਾਂਗੇ ਆਪਾਂ, ਹਨਾ। ਤੇ ਇਹ ਹੈਗਾ ਮੇਨ ਸਟੋਰ, ਜਿੱਥੇ ਮਤਲਬ ਇਹ ਆਪਣਾ ਸਾਰਾ ਪ੍ਰੋਡਕਟ ਵੇਚਦੇ ਨੇ।
ਭਾਈ ਸਾਹਿਬ ਸਤਿ ਸ੍ਰੀ ਅਕਾਲ ਜੀ।
ਭਾਈ ਸਾਹਿਬ ਭਾਈ ਤਰੋਸ਼, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਬਸ ਠੀਕ ਠਾਕ।
ਚੜ੍ਹਦੀ ਕਲਾ। ਤੇ ਤੁਹਾਨੂੰ ਮਿਲਾਉਣਾ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਸਭ ਠੀਕ ਠਾਕ, ਚੜ੍ਹਦੀ ਕਲਾ?
ਮੈਂ ਨਾ ਨਾਗਰ ਸਾਹਿਬ ਵਧੀਆ, ਮੈਂ ਨਾ ਪੂਰਾ ਵਧੀਆ ਜੀ।
ਕਿੱਦਾਂ ਲੱਗੇ ਤੁਹਾਨੂੰ ਆਪਣੀ ਵੀਰ ਜੀ ਦਾ?
ਵੇਖੋ, ਆਪਣੀ ਫਸਲ ਪੈਦਾ ਕਰਕੇ, ਆਪ ਸਬਜ਼ੀਆਂ ਪੈਦਾ ਕਰਕੇ ਆਪ ਵੇਚ ਰਿਹਾ, ਇਹ ਬਹੁਤ ਵਧੀਆ ਗੱਲ ਆ।
ਹਾਂਜੀ ਹਾਂ, ਸਹੀ ਗੱਲ ਹੈ।
ਇਹ ਗੱਲਾਂ ਕਰ ਰਹੇ ਵੀ ਇਹ ਇਹਨਾਂ ਵੀਰਾਂ ਨੂੰ ਸਿੱਖਣ ਦੀ ਲੋੜ ਆ। ਤੇ ਹਾਂ, ਨਾਲ ਸਭ ਤੋਂ ਵੱਡੀ ਗੱਲ ਆ, ਵੇਖੋ, ਨਾਲ ਹੈ ਦੂਰ ਆ, ਜਿਹਨੂੰ ਚੰਗੀ ਚੀਜ਼ ਆ ਦੂਰੋਂ ਵੀ ਲੈਣ ਲੋਕੀ ਆ ਰਹੇ ਆ ਨਾ।
ਬਿਜ਼ਨਸ ਦਾ ਬਿਜ਼ਨਸ ਨਾਲ ਇੱਕ ਵਧੀਆ ਚੀਜ਼ ਦਿੰਦੇ ਖਾਣ ਵਾਸਤੇ। ਸਹੀ ਗੱਲ ਹੈ।
ਵੀ ਜੇ ਤੁਹਾਡੇ ਕੋਲ ਜੇ ਜੇ ਤੁਹਾਡਾ ਸਮਾਨ ਵਧੀਆ ਨਾ, ਤੇ ਫਿਰ ਕਸਟਮਰ ਨੂੰ ਇਹ ਨਹੀਂ ਵੀ ਕਿੰਨੇ ਕਿਲੋਮੀਟਰ ਦੂਰ ਆ, ਹਨਾ।
ਕਿੰਨੇ ਕਿਲੋਮੀਟਰ ਆ ਫਿਰ ਤਾਂ ਜਾਂਦਾ ਹਰੇਕ ਬੰਦਾ ਉੱਥੇ।
ਤੇ ਮਾੜੀ ਚੀਜ਼ ਭਾਵੇਂ ਤੁਹਾਡੇ ਲਾ- ਮੁੱਢ ਵੀ ਹੋਵੇ ਤਾਂ ਵੀ ਨਹੀਂ ਕਿਸੇ ਖਰੀਦਣੀ।
ਸਹੀ ਬਾਤ ਹੈ ਜੀ।
ਇਹ ਵੀਰਾਂ ਨੇ ਮਿਹਨਤ ਕਰਕੇ ਵੇਖੋ ਕਿੰਨਾ ਸੋਹਣਾ ਸੈਟਅਪ ਤਿਆਰ ਕੀਤਾ, ਵਧੀਆ।
ਠੀਕ ਹੈ,
ਪੰਜਾਬ 'ਚ ਵੀ ਕਿਤੇ ਇਦਾਂ ਹੋਵੇ ਵੀ ਆਪਣੀ ਸਬਜ਼ੀ ਪੈਦਾ ਕਰਕੇ ਆਪੇ ਵੇਚੋ, ਵਿੱਚੋਂ ਵਪਾਰੀ ਸਾਈਡ ਤੇ ਕਰ ਦੋ, ਇੱਕ ਕਸਟਮਰ ਨੂੰ ਵਧੀਆ ਚੀਜ਼ ਮਿਲੂਗੀ ਤੇ ਇੱਕ
ਸਾਈਡ ਤੇ ਕਰ ਦਿਓ। ਇੱਕ ਵਧੀਆ ਫਰੈਸ਼, ਇੱਕ ਪੈਸੇ ਵਧੀਆ ਮਿਲਣਗੇ। ਹਾਂਜੀ,
ਹੋ ਗਿਆ, ਕੇਲੇ ਹੋ ਗਿਆ, ਦੋ ਚਾਰ ਚੀਜ਼ਾਂ ਏਦਾਂ ਉਹ ਲੋਕਾਂ ਨੂੰ ਪਤਾ ਦੱਸਿਆ ਕੋਈ ਨਹੀਂ ਆਪਣੇ। ਇਹ ਤਾਂ ਬਾਹਰੋਂ ਆਉਂਦੇ ਚੀਜ਼ ਹੈ ਨਹੀਂ ਗਾ, ਬਾਕੀ ਸਮਾਨ ਆਪਣਾ ਹੀ। ਹਾਂਜੀ
ਚਲੋ ਦੂਜੇ ਵਾਲਾ
ਹਾਂਜੀ।
ਇਹ ਆਪਣੇ ਹੋ ਗਏ ਪਿਆਜ਼ ਹੈ ਨਾ, ਪੋਰੀ ਕਹਿੰਦੇ, ਪੋਰੀ ਨਾ ਇਟਲੀ ਨਾ,
ਭੁੱਕਾ ਭੁੱਕਾ ਪੈ ਵਾਲੀਆਂ।
ਆਹ ਇੱਕ ਦਿਨ ਪਹਿਲਾਂ ਪੁਰਾਣੀਆਂ ਤਾਂ ਫੁੱਲ ਖਰਾਬ ਹੋ ਗਏ, ਉਹ ਸਾਤੀਆਂ ਕੰਨ ਲਾ ਕੇ ਇੱਦਾਂ ਲਾ ਦਿੱਤੀਆਂ, ਇੱਦਾਂ ਮਾਰ ਕਰੀ ਜਾਂਦੇ ਜਿੰਨਾ ਕੁ।
ਪੋਰੀ। ਇਹ ਜ਼ੁਕੀਨੋ ਰੋਮਾਨੋ,
ਸਤਿ ਸ੍ਰੀ ਅਕਾਲ। ਹਾਂ, ਜ਼ੁਕੀਨੀ ਰੋਮਾਨੇਸਕੀ।
ਰੋਮਾਨੇਸਕੀ।
ਹਾਂਜੀ, ਇਹਦਾ ਫੁੱਲ ਫੇਰ ਖਿੜਿਆ ਹੁੰਦਾ।
ਇਹਨਾਂ ਦੇ ਵੀ ਮਤਲਬ ਵੀ ਅਸੀਂ ਇਹਨਾਂ ਦਾ ਪੀਜ਼ਾ ਬਣਾਉਂਦੇ ਆ, ਫਿਓਰੀ ਦੀ ਜ਼ੁੱਕਾ ਲਿਸ਼ੀ ਪਾ ਕੇ।
ਹਾਂ ਹਾਂ, ਵਧੀਆ ਫੁੱਲ ਬਹੁਤ ਹੁੰਦੇ ਆ ਆਪਣੇ।
ਬਹੁਤ ਫੇਮਸ ਪੀਜ਼ਾ ਇਟਲੀ ਦਾ ਨਾ। ਇਹਦਾ ਜਿੱਥੇ ਮੈਂ ਚੱਲੇ ਸੀ ਆਪਣੀ ਪ੍ਰਮੋਸ਼ਨ ਤਾਂ ਕਰਨੀ ਹੁੰਦੀ ਵੀ, ਇਹਦਾ ਪੀਜ਼ਾ ਹੀ ਅਸੀਂ ਬਣਾਈ ਦੇ ਇਹਦਾ ਨਾ।
ਆਹ ਦੇਖੋ, ਤੁਹਾਨੂੰ ਬੰਦ ਗੋਭੀ ਦਿਖਾਉਣੇ। ਦੇਖੋ ਜੀ, ਇੰਡੀਆ ਆਪਣੇ ਕਿਸੇ ਨੇ ਨਹੀਂ ਲੈਣੀ ਇਹ। ਬੁੜੀਆਂ ਕਹਿੰਦੀਆਂ ਜੇ ਕਿਤੇ ਸੁੰਡੀ ਪਾਈ ਹੋਵੇ, ਬੁੜੀਆਂ ਉਹ ਜਿਹੜਾ ਭਾਈ ਆਇਆ ਉਹਨਾਂ ਨੂੰ ਫੜ ਲੈਂਦੀਆਂ ਵੀ ਸੁੰਡੀ ਨੀ। ਇਹਦੇ ਵਿੱਚ ਸੁੰਡੀਆਂ ਪਈਆਂ। ਆਹ ਦੇਖੋ, ਖਾਧਾ ਸੁੰਡੀ ਨੇ। ਸੁੰਡੀ ਉਹ ਲਾਹ ਕੇ ਖਾ ਲੈਣਗੇ। ਜੇ ਆਪਾਂ ਜੇ ਸੁੰਡੀ ਨਾ ਹੋਈ, ਇਹਦਾ ਮਤਲਬ ਮੈਂ ਦਵਾਈ ਪਾਈ ਆ।
ਦਵਾਈ ਪਾਈ।
ਹੁਣ ਸੁੰਡੀ ਆ ਤਾਂ ਕੋਈ ਗੱਲ ਨਹੀਂ, ਸੁੰਡੀ ਸਾਈਡ ਤੇ, ਬਾਕੀ ਖਾਓ, ਦਵਾਈ ਨਹੀਂ ਪਾਈ ਹੋਈ।
ਵਾਹ ਵਾਹ,
ਆਪਣੇ ਇੰਡੀਆ ਨਹੀਂ ਇਹ ਆਮ। ਹੁਣ ਤਾਂ ਪਤਾ ਨਹੀਂ, ਜਦੋਂ ਮੈਂ ਇੰਡੀਆ ਨਿੱਕਾ ਹੁੰਦਾ ਉਦੋਂ ਤਾਂ ਨਹੀਂ ਵਿਕਦਾ।
ਇਹ ਨਿਸ਼ਾਨੀ ਹੈ।
ਬੀਬੀਆਂ ਆਹ ਦੇਖੋ, ਸਾਰੀ ਖਾਧੀ ਪਈ ਸੁੰਡੀ ਵਿੱਚ ਗਈ ਹੋਈ ਨਾ।
ਇਹ ਜਿਹੜੀ ਸੁੰਡੀ ਲੱਗਣੀ ਹੈ, ਜਿਹੜੀ ਚੀਜ਼ ਨੂੰ ਸੁੰਡੀ ਲੱਗੇ ਉਹ ਚੀਜ਼ ਵਧੀਆ ਹੈ, ਬਸ ਉਹ ਚੀਜ਼ ਹੈ।
ਵਧੀਆ। ਹਾਂਜੀ, ਆਹ ਆਲੂ ਸਾਰਾ ਕੁਝ ਆਪਣੇ ਹੁਣੇ ਪੱਕੇ ਨੇ।
ਆਪਣੇ ਉਲਟ ਆ, ਜੇ ਸੁੰਡੀ ਲੱਗੀ ਤਾਂ ਕਹਿੰਦੇ ਚੀਜ਼ ਵਧੀਆ ਨਹੀਂ ਨਾ।
ਸਹੀ ਹੈ, ਆਪਣੇ ਉਲਟਾ ਹੈ। ਸਿਰ ਤਾਂ ਖਰਾਬ ਹੋ ਗਈ।
ਇਹ ਚੀਜ਼ ਜਿਹੜੇ ਦੇਖਦੇ ਆ ਵੀ ਜੇ ਕੀੜਾ ਲੱਗਾ, ਕੀੜਾ ਉਸ ਚੀਜ਼ ਨੂੰ ਲੱਗਦਾ ਜਿਹੜੀ ਚੰਗੀ ਚੀਜ਼ ਹੋਵੇ।
ਚੀਜ਼ ਚੰਗੀ ਜੀ ਹੋਵੇ, ਮਿੱਠੀ ਜੀਭ ਲੱਗਦਾ, ਵਧੀਆ ਜੀਭ ਲੱਗਦਾ।
ਹਾਂ, ਵਧੀਆ ਲੱਗਦਾ, ਤਾਂ ਕਰਕੇ ਉਹ ਸੋਚ 'ਚ
ਹਾਂ,
ਆਹ ਲਸਣ ਵੀ ਮੈਂ ਕਿਹਾ ਦ- ਲਸਣ ਦੇਖਣ ਨੂੰ ਵਧੀਆ ਨਹੀਂ ਲੱਗਦਾ, ਪਰ ਆਹ ਨਿੱਕਾ ਮੋਟਾ ਬਿੰਗਾ ਟੇਢਾ ਪਰ ਹੈ ਇਹ ਸਾਰਾ।
ਫਰਕ ਆ।
ਹੈ ਦੱਸੋ ਸਾਰਾ।
ਹਾਂ, ਮੈਂ ਵੀ ਏਦਾਂ ਦੀ ਹੁੰਦੀ ਆ ਉਹ।
ਅਸਲ ਜਿਹੜੀ ਚੀਜ਼ ਨਾ ਬਾਇਓਲੋਜਿਕ ਹੁੰਦੀ ਆ, ਉਹ ਸੋਹਣੀ ਘੱਟ ਹੁੰਦੀ ਆ।
ਹਾਂ, ਆਹ ਲਸਣ ਦੇਖੋ ਕਿੰਨਾ ਦੇਖਣ ਨੂੰ ਭੈੜਾ ਲੱਗਦਾ ਪਰ ਹੈਗਾ ਸਾਰਾ ਇਹ ਇਦਾਂ ਹੀ ਆ, ਘਾਹ ਘੂਹ ਚੋਂ ਕੱਢ ਕੇ ਲਿਆਂਦਾ ਉਹਨੇ।
ਹਾਂ,
ਅੱਛਾ, ਆ ਦੇਖੋ ਲਸਣ ਕੋਈ ਇੰਨਾ ਸੋਹਣਾ ਥੋੜਾ ਦੇਖਣ ਨੂੰ ਲੱਗਦਾ, ਪਰ ਇਹ ਸੌ ਪਰਸੈਂਟ ਆਰਗੈਨਿਕ ਹੈ, ਕੁਝ ਵੀ ਨਹੀਂ ਪਾਇਆ ਇਹਨੂੰ।
ਹਰ ਲੋਕੋਂ ਵਰਤਣਾ ਹੈ ਨਾ?
ਹਾਂਜੀ, ਲੈਂਦੇ ਆ, ਆਪ ਵੀ ਵਰਤੀ ਦਾ ਬਹੁਤ ਵਧੀਆ ਲੱਗਦਾ, ਠੀਕ ਹੈ ਖਾਣ ਨੂੰ।
ਇਹ ਸਮੈਲ ਜ਼ਿਆਦਾ
ਇੱਧਰ ਲੈਣ ਲੋਕ ਇੱਥੇ।
ਹਾਂਜੀ, ਇੱਦਾਂ ਹੀ ਉਹ ਇੱਕ ਇੱਕ ਪੀਸ ਲੈ ਜਾਂਦੇ ਆ, ਜਿਹੜਾ ਇੱਕ ਪੀਸ ਆਪਾਂ ਇੱਕ ਯੂਰੋ ਦਾ ਵੇਚਦੇ ਆ। ਇੱਕ ਪੀਸ ਜੀ ਇੱਕ ਯੂਰੋ ਦਾ, ਇਹਦਾ ਨਿੱਕਾ ਪੰਜਾਹ ਪੈਸੇ ਦਾ।
ਹਾਂ, ਠੀਕ ਲੋ।
ਇੱਕ ਯੂਰੋ ਦਾ, ਹਾਂ। ਫਿਰ ਉਹ 'ਚ ਮਿਹਨਤ ਹੁੰਦੀ ਆ ਨਾ ਕੰਮ।
ਮੈਂ ਕਿ ਦੇਖੋ ਕਿੰਨਾ ਵਧੀਆ ਆਉਂਦਾ ਜੀ ਵਿੱਚੋਂ।
ਹਾਂਜੀ।
ਖੁਸ਼ਬੂ ਦੇਖੋ ਜੀ, ਸੌਂਫ ਕਿੰਨੀ ਵਧੀਆ ਆਉਂਦੀ ਜੀ। ਭਾਜੀ, ਇਹ- ਇਹਦਾ ਕੀ ਬਾਰੇ ਮੈਨੂੰ ਜਾਣਕਾਰੀ ਦਿਓ।
ਭਾਜੀ, ਇਹ ਸੈਦ ਨੂੰ ਆਏ।
ਅੱਛਾ ਜੀ।
ਜਦੋਂ ਅਸੀਂ ਆਪਣੀ ਦੁਕਾਨ ਤੇ ਸੁਪਲੀਆਂ ਬਣਾਉਂਦੇ ਹਾਂ, ਉਦੋਂ ਅਸੀਂ ਵਰਤਦੇ ਇਹਨੂੰ ਅਸੀਂ।
ਅੱਛਾ, ਉਹਦੇ ਵਿੱਚ ਪਾਈ।
ਮਤਲਬ ਤੜਕੇ ਹੀ ਪਾਏ ਆ, ਸੈਦ ਨੂੰ ਦਾ ਪੱਤਾ ਪੈ ਜਾਂਦਾ ਇੱਕ, ਕਰੌਤਾ ਪੈ ਜਾਂਦਾ ਹੈ। ਜਦੋਂ ਕੋਈ ਸੂਪ ਬਣਾਉਣਾ ਉਹਦੇ ਵਿੱਚ ਪਾਇਆ ਜਾਂਦਾ ਹੈ।
ਉਹਦੇ ਚ ਪਾਈ ਜਾਂਦੇ ਆ।
ਮਤਲਬ ਵੀ ਅਧੂਰੀ।
ਪਾਸਤਾ ਖਾਣਾ ਤੁਸੀਂ ਜਾਂ ਉਹਦੇ ਵਿੱਚ ਪਾ ਲਓ।
ਅਧੂਰੀ ਸਪੋਰੀ ਵਾਸਤੇ।
ਠੀਕ ਹੈ, ਵਧੀਆ ਸਵਾਦ ਹੁੰਦਾ।
ਬਹੁਤ ਘੈਂਟ ਗੱਲ ਬਣੀ ਯਾਰ।
ਕਈਆਂ ਨੂੰ ਪਚਦੇ ਨਹੀਂ ਇਹ ਦੂਜੇ ਖੀਰੇ ਵੀ ਸਾਰਿਆਂ ਨੂੰ ਪਚਦੇ ਲੰਬੇ ਬਗੈਰ ਇਹ ਆਪਾਂ ਲੰਬੇ ਖੀਰੇ ਨਹੀਂ ਨਹੀਂ, ਕੁਝ ਵੀ ਨਹੀਂ ਕਰਨਾ, ਇਦਾਂ ਹੀ ਹੈ, ਕੁਝ ਵੀ ਨਹੀਂ ਕਰਨਾ, ਧੋ ਕੇ ਇਦਾਂ ਹੀ ਖਾ ਲਓ ਬਸ।
ਇਹਨੂੰ ਕੱਟਣਾ ਨਹੀਂ?
ਜਿਹੜੀ ਮਤਲਬ ਵੀ ਉਹ ਗਰਦਨ ਹੀ ਕੱਢਦੇ ਨੇ, ਉਹ ਨਹੀਂ ਕੱਢਦੇ ਜੀ?
ਕੁਝ ਨਹੀਂ ਕਰਨਾ, ਖਾ ਕੇ ਦੇਖੋ, ਧੋਤੇ ਯਾਰ ਕਿਹੜਾ ਇਹ ਪਤਾ ਕਿੰਨੇ ਮਿੰਟ ਇਹਨੂੰ
ਲਓ ਬਾਈ, ਖਾ ਲਓ ਖੀਰਾ ਜੀ।
ਨਹੀਂ ਨਹੀਂ।
ਆਪਣੀ ਕਾਜੀ ਚਟਾਲੇ ਚ ਹੁੰਦੀ ਹੈ ਤੇ ਉਹ ਹੈ ਬਹੁਤ ਖਾਂਦੇ ਮਾਮਾ ਲਾਲ ਚੀਜ਼ ਦੇ ਵਿੱਚ ਤੇ
ਚਲਾਈ ਕਿਉਂ ਚਲਾਈ ਹੈ? ਨਹੀਂ।
ਨਹੀਂ, ਚਲਾਈ ਕਹਿੰਦੇ ਇਹਨੂੰ।
ਪਾਲਕ ਪਤਾ ਨਹੀਂ ਮੈਨੂੰ ਨਹੀਂ ਪਤਾ।
ਚਲਾਈ ਜਿਹੜਾ ਸਾਗ ਬਣਾਉਂਦੇ ਇੰਡੀਆ।
ਪਾਲਕ ਹੀ ਆ, ਲਾਲ ਤੇ ਰੇ ਫਰਕ ਹੈ ਇਹਦਾ। ਹਾਂਜੀ, ਇਹ ਹਾਂ ਕਾਸ਼ਮੀਰ, ਪਰ ਇਹ ਆ ਪਤਾ ਕੀ ਚੀਜ਼ ਹੈ? ਪਰ ਮੈਂ ਦੱਸਦਾ, ਇਹ ਪਾਲਕ ਤੇ ਲਾਲ ਪਾਲਕ ਤੇ ਇਹਨੂੰ ਇੱਥੇ ਆਪਾਂ ਕਹਿੰਦੇ ਆ, ਇਸ ਹਿਸਾਬ ਨਾਲ ਵੇਚਦੇ ਆ, ਪਰ ਇਹਦੇ ਥੱਲੇ ਪਤਾ ਕੀ ਹੁੰਦਾ ਹੈ? ਇਹ ਚੁਕੰਦਰ, ਚੁਕੰਦਰ ਕਹਿੰਦੇ ਆ, ਉਹਦੇ ਉੱਪਰ ਲਾਇਆ।
ਅੱਛਾ, ਚੁਕੰਦਰ ਦਾ ਹੈ
ਉੱਪਰਲਾ ਪਾਸਾ ਹੈ ਇਹ ਲਾਲ ਪਾਲਕ ਬੇਦਾ, ਇਹਦੇ ਲਾਲ ਪਾਲਕ ਕਹਿੰਦੇ।
ਓਕੇ, ਚੁਕੰਦਰ ਦਾ ਮਤਲਬ
ਚਿ- ਚੁਕੰਦਰ ਦਾ ਉੱਪਰਲਾ ਪਾਸਾ ਖਾਂਦੇ ਪੱਤਾ, ਚੁਕੰਦਰ ਦੇ ਪੱਤੇ ਆ, ਉੱਪਰਲੇ ਪੱਤੇ ਆ, ਚੁਕੰਦਰ ਹੁੰਦਾ ਇਹਦੇ ਨਾਲ ਲਾਲ ਜਿਹਾ ਹੋਇਆ ਤੇ ਹਾਂਜੀ, ਆਹ ਹੈਗੀਆਂ ਆਪਣੀਆਂ ਜੀ ਇੰਡੀਆ ਇੰਡੀਆ ਰਾਮ ਤੋਰੀਆਂ ਹੁੰਦੀਆਂ, ਤੋਰੀਆਂ ਨਾਲ ਫੁੱਲਾਂ
ਚੁਕੰਦਰ ਹੈ, ਉੱਪਰ ਪੱਤੇ ਆ। ਰਾਮ ਤੋਰੀਆਂ।
ਰਾਮ ਤੋਰੀਆਂ।
ਫੁੱਲ ਨਹੀਂ ਹੁੰਦੇ ਤੇ ਆਪਣੇ ਤਾਜ਼ੇ ਪਿਆਜ਼ ਦਾ ਭੂਕਾਂ ਵਾਲੇ ਵੇਚਦੇ ਆ ਆਪਾਂ ਗੰਢੇ ਇੱਥੇ ਤਿਆਰ ਕਰਕੇ।
ਬਸ ਠੀਕ ਆ, ਬਾਕੀ ਆ ਸ਼ਾਪ ਦਾ।
ਸਾਰੀ ਖਾ ਸੌ ਸੌ ਬੂਟਾ ਸੇਬਾਂ ਦਾ, ਤੋਤੇ ਇੱਕ ਵੀ ਨਹੀਂ ਛੱਡ ਕੇ ਗਿਆ।
ਤੋਤਿਆਂ ਦੇ ਰੱਖੇ ਜੁਗਾੜ ਕੋਈ।
ਲਾਲਾ ਜੀ, ਸਾਡੇ ਅੱਜ ਖੀਰੇ ਖਾਏ ਜਾਣਾ, ਤੁਹਾਨੂੰ ਰੋਟੀ ਖਿਲਾਉਣੀ ਲਾਲਾ ਜੀ, ਹਲੇ ਪਾਸਤਾ ਪੂਸਤਾ ਖਿਲਾਉਣਾ ਹਲੇ। ਹੂੰ।
ਠੀਕ ਹੈ ਜੀ।
ਤੁਸੀਂ ਹਰੀ ਸਬਜ਼ੀ ਖਾਈ ਜਾਂਦੇ ਅੱਜ ਹੈਂ?
ਹਰੀਆਂ ਸਬਜ਼ੀਆਂ ਸਹੀ ਹੈ, ਸਿਹਤ ਵਾਸਤੇ ਵੀ ਠੀਕ ਹੈ, ਡਾਕਟਰ ਵੀ ਦੱਸਦੇ।
ਸਹੀ ਗੱਲ ਹੈ, ਹਾਂ।
ਜਦੋਂ ਪਾਸਤਾ ਖਾਣ ਬੈਠੇ ਤੇ
ਲਾਲਾ ਜੀ, ਜਿਹੜੇ ਡਾਕਟਰ ਗੱਲਾਂ ਦੱਸਦੇ ਆ, ਜੇ ਕਿਤੇ ਬੰਦਾ ਮਤਲਬ ਜਵਾਨੀ ਵੀ ਡਾਕਟਰ ਦੀ ਗੱਲ ਮੰਨ ਲਵੇ, ਮੈਂ ਕਹਿੰਦਾ ਵੱਡੇ ਪੇ ਦਵਾਈ ਖਾਣ ਦੀ ਲੋੜ ਨਾ ਪਵੇ, ਹਨਾ?
ਬਿਲਕੁਲ, ਖਾਣੇ ਦੇ ਕੰਟਰੋਲ ਰੱਖੀਏ ਤਾਂ ਦਵਾਈਆਂ
ਸ਼ੁਰੂ ਤੋਂ ਹੀ ਰੱਖਣਾ ਚਾਹੀਦਾ ਬੰਦੇ ਨੂੰ, ਹਨਾ? ਬਚ- ਮਤਲਬ ਬਚਪਨ ਤੋਂ ਹੀ ਜਵਾਨੀ ਦੇ ਵਿੱਚ ਰੱਖਣਾ ਚਾਹੀਦਾ ਨਾ।
ਉਦੋਂ ਹੀ ਗੱਲਾਂ ਯਾਦ ਨਹੀਂ ਹੁੰਦੀਆਂ ਜੀ।
ਸਹੀ ਗੱਲ ਹੈ ਉਹ।
ਸਾਡਾ ਇਹਦੇ ਧਿਆਨ ਨਹੀਂ ਹੁੰਦਾ ਜੀ। ਉਹ ਗੁਰਦਾਸ ਮਾਨ ਜੀ ਦਾ ਗਾਣਾ ਨਹੀਂ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਪਰ ਪਤਾ ਉਦੋਂ ਲੱਗਦਾ ਜਦੋਂ ਸਮਾਂ ਬੀਤ ਚੁੱਕਾ ਹੁੰਦਾ ਹੈ।
ਸਿਹਤ ਜ਼ਰੂਰੀ ਹੈ, ਸਹੀ ਗੱਲ ਹੈ। ਕਈ ਕਈ ਵਾਰ ਇਦਾਂ ਹੁੰਦਾ, ਆਪਾਂ ਦੇਖਦੇ ਫੋਰਨ ਕੰਟਰੀਆਂ ਵਿੱਚ, ਉਰੇ ਬਾਹਰ ਆ ਕੇ ਬੰਦਾ ਪੈਸੇ ਦੌੜਦੇ ਬੰਦੇ ਲੋਕ ਪੈ ਜਾਂਦੇ ਸਾਰੇ ਜਾਣੇ।
ਹਾਂਜੀ।
ਪਹਿਲਾਂ ਬੰਦਾ ਉਹੀ ਪੈਸੇ ਨੂੰ ਕਮਾਈ ਜਾਂਦਾ ਹੈ ਤੇ ਬਾਅਦ ਚ ਸਿਹਤ ਦਾ ਖਿਆਲ ਰੱਖਦਾ ਵੀ ਬਾਅਦ ਚ ਉਹੀ ਪੈਸੇ ਨੂੰ ਆਪਣੇ ਉੱਪਰ ਫੇਰ ਲਾਉਣਾ ਪੈਂਦਾ ਬਾਅਦ ਚ ਐਂਡ 'ਚ ਜਾ ਕੇ। ਮੈਂ ਬਹੁਤ ਦੇਖੇ ਇਦਾਂ ਦੇ ਕੇਸ ਉਰੇ।
ਬਿਲਕੁਲ ਜੀ, ਉਹ ਪਹਿਲਾਂ ਜਦੋਂ ਆਦਮੀ ਇੰਡੀਆ ਤੋਂ ਜਾਂ ਕਿਤੋਂ ਵੀ ਬਾਹਰੋਂ ਨਵਾਂ ਆਉਂਦਾ ਜੀ, ਉਹਦੀਆਂ ਮਜਬੂਰੀਆਂ ਹੁੰਦੀਆਂ ਜੀ ਘਰਾਂ ਦੀਆਂ ਆਪਣੀਆਂ, ਉਹ ਉਹਦੇ ਵਿੱਚ ਹੁੰਦਾ ਜੀ।
ਹੂੰ
ਫਿਰ ਮੁੜ ਕੇ ਉਸ ਉਹਦਾ ਉੱਦਾਂ ਦਾ ਹੀ ਟਾਈਮ ਟੇਬਲ ਜਿਹਾ ਬਣ ਜਾਂਦਾ, ਫਿਰ ਉਹ ਆਦੀ ਹੋ ਜਾਂਦਾ ਉਹਨਾਂ ਕੁ ਨਾ, ਉਦੋਂ ਫਿਰ ਖੇ- ਸਿਹਤ ਵੱਲ ਧਿਆਨ ਨਹੀਂ ਜਾਂਦਾ, ਉਦੋਂ ਪੈਸਿਆਂ ਨੂੰ ਵਾਧਾ ਵਾਧਾ, ਫਿਰ ਥੋੜ੍ਹਾ ਰਿਸ਼ਤੇਦਾਰਾਂ ਬਾਰੇ ਉਹ ਦੂਜਾ ਸੋਚਦਾ ਸੋਚਦਾ, ਜਿੱਦਾਂ ਦਾ ਆਪਣਾ ਸੱਭਿਆਚਾਰ ਹੈ ਜੀ ਪੰਜਾਬ ਦਾ, ਅਤੇ ਉਹ ਉਹਨੂੰ ਇਹ ਯਾਦ ਨਹੀਂ ਹੁੰਦਾ ਕਿ ਇਹ ਇਹ ਜ- ਇਹ ਜਵਾਨੀ ਦਾ ਕੰਮ ਦਾ ਸਮਾਂ ਥੋੜ੍ਹਾ ਚਿਰ ਹੀ ਹੈ ਜੀ।
ਹੂੰ ਹੂੰ ਵੀ ਹੂੰ
ਫਿਰ ਜਦੋਂ ਜਾ ਕੇ ਖੇਡ ਰੁਕਦੀ ਹੈ ਜੀ, ਫਿਰ ਗੱਲਾਂ ਯਾਦ ਆਉਂਦੀਆਂ, ਉਦੋਂ ਸਮਾਂ ਲੰਘ ਚੁੱਕਾ ਹੁੰਦਾ ਜੀ। ਸਿਹਤ ਦਾ ਖਿਆਲ ਰੱਖਣਾ ਜ਼ਰੂਰੀ ਹੈ ਕੰਮ ਦੇ ਨਾਲ ਨਾਲ।
ਨਾ ਸਹੀ ਗੱਲ ਹੈ। ਇੱਧਰ ਵੀ ਸਾਰੀ ਪਲਾਟ ਬਾਈ ਉਹਨਾਂ ਦਾ ਤੇ ਇੱਧਰ ਸਿਰੇ ਲੱਗੇ ਹੋਏ ਨੇ ਆ, ਜਿਹੜਾ ਸਿਰਿਆਂ ਦੇ ਵਿੱਚ ਸਮਾਨ ਕਈ ਵਾਰੀ ਚੀਜ਼ਾਂ ਜਿਹੜੀਆਂ ਬੇਮੌਸਮ ਤੋਂ ਉਗਾਉਣੀਆਂ ਪੈਂਦੀਆਂ, ਉਹ ਫਿਰ ਪੋਲੀ ਹਾਊਸ ਦੇ ਵਿੱਚ ਲਾਉਣੀ ਪੈਂਦੀ। ਇਹਨੂੰ ਪੋਲੀ ਹਾਊਸ ਨੂੰ ਇਟਲੀ ਦੇ ਵਿੱਚ ਸਿਰੇ ਕਹਿ ਦਿੰਦੇ ਆ। ਤੇ ਨਹੀਂ ਫਿਰ ਖੁੱਲ੍ਹਾ ਪਲਾਟ ਵੀ ਹੈਗਾ। ਤੇ ਉਹ ਦੇਖੋ ਬਾਈ ਉਹਨਾਂ ਪਾਣੀ ਵੀ ਚੱਲਦਾ, ਜੇਤੀਆਂ ਦੇ ਨਾਲ ਪਾਣੀ ਚੱਲਦਾ। ਤੇ ਇੱਧਰ ਪਾਸੇ ਸਾਰਾ ਪਲਾਟ ਬਾਈ ਉਹਨਾਂ ਦਾ ਹੀ ਆ ਤੇ ਲੱਗੇ ਹੋਏ ਨੇ ਇੱਧਰ ਬੂਟੇ ਲੱਗੇ ਹੋਏ ਨੇ ਨਾਲ ਨਾਲ। ਲਾਲਾ ਜੀ ਕਾਹਦਾ ਬੂਟਾ ਹੋ ਸਕਦਾ? ਇਹਦੇ ਗੁੱਛੇ ਗੁੱਛੇ ਲੱਗੇ ਹੋਏ ਨੇ। ਅਮਰੂਦ ਤਾਂ ਹੋ ਹੀ ਸਕਦਾ, ਅਮਰੂਦ ਗੁੱਛਿਆਂ ਵਿੱਚ ਹੀ ਲੱਗਦਾ ਹਨਾ। ਇਹ ਜਾਂ ਤਾਂ ਨਾਸਪਾਤੀ ਹੋਊਗੀ ਹਨਾ, ਐਦਾਂ ਸਿਸਟਮ ਹੋਊਗਾ।
ਹਾਂਜੀ, ਇੱਦਾਂ ਹੀ ਹਾਂਜੀ,
ਤੁਸੀਂ ਕਰਿਓ ਮਿੱਤਰੋ ਕਮੈਂਟ, ਦੱਸਿਓ ਪਤਾ ਦੇਖ ਕੇ ਵੀ ਤੁਹਾਨੂੰ ਇਹ ਕਿਹਦਾ ਬੂਟਾ ਲੱਗਦਾ, ਕਿਹੜੀ ਚੀਜ਼ ਦਾ ਬੂਟਾ ਲੱਗਦਾ ਇਹ। ਬਾਕੀ ਯਾਰ ਇੱਥੇ ਆ ਕੇ ਨਾ ਜਿਹੜੀ ਫੀਲਿੰਗ ਆਉਂਦੀ ਆ, ਬਹੁਤ ਸੋਹਣੀ ਫੀਲਿੰਗ, ਐਂ ਲੱਗਦਾ ਜੀ ਨਹੀਂ ਅਸੀਂ ਆਪਣੀ ਮੋਟਰ ਤੇ ਫਿਰਦੇ ਹੁੰਦੇ ਆ, ਉਦਾਂ ਹੀ ਵਾਲੀ ਫੀਲਿੰਗ ਆਉਂਦੀ ਹੈ ਨਾ, ਐਨ ਪੰਜਾਬ ਲੱਗਦਾ।
ਐਂ ਪੰਜਾਬ ਲੱਗਦਾ ਜੀ।
ਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ, ਮੰਨ ਲਾ ਰੋਮ ਦੇ ਬਿਲਕੁਲ ਆਪਾਂ ਇਸ ਟਾਈਮ ਸੈਂਟਰ ਦੇ ਵਿੱਚ ਬੈਠੇ ਆ। ਇਹ ਨਹੀਂ ਵੀ ਹਾਂ ਆਪਾਂ ਰੋਮ ਸ਼ਹਿਰ ਤੋਂ ਜਾਂ ਰਾਜਧਾਨੀ ਤੋਂ ਬਹੁਤ ਦੂਰ ਦੀ ਗੱਲ ਕਰ ਰਹੇ ਹਾਂ, ਆਪਾਂ ਬਿਲਕੁਲ ਸੈਂਟਰ ਦੇ ਵਿੱਚ।
ਨਾ ਨਾ, ਬਿਲਕੁਲ ਵਿਚਕਾਰ।
ਇੱਧਰ ਵੀ ਆਲੇ ਸਾਰੇ ਟੂਰਿਸਟ ਪਲੇਸ ਹੈ, ਇੱਧਰ ਵੀ, ਪਰ ਇਹ ਜਗ੍ਹਾ ਵੀ ਇੱਕ ਟੂਰਿਸਟ ਪਲੇਸ ਦੇ ਤੋਂ ਘੱਟ ਨਹੀਂ ਹੈਗੀ, ਕਿਉਂਕਿ ਬਿਲਕੁਲ ਰੋਮ ਦੇ ਸੈਂਟਰ ਦੇ ਵਿੱਚ ਹੈ ਯਾਰ। ਤੇ ਇੰਨੀ ਸੋਹਣੀ ਇਹ ਮਾਹੌਲ ਪੈਦਾ ਕੀਤਾ ਵਾ ਨਾ ਬਾਈ ਨੇ, ਗੱਲਬਾਤ ਐਨ ਸਿਰਾ ਕਰਾਈ ਪਈ ਆ। ਮਤਲਬ ਵੀ ਜਿੱਥੇ ਨਾ ਬਹੁਤ ਦੂਰ ਘੁੰਮਣ ਜਾਂਦੇ ਆਪਾਂ ਆਪਣੇ ਪੰਜਾਬੀ, ਤਾਂ ਮੈਂ ਕਹਿੰਦਾ ਟਾਈਮ 'ਚ ਟਾਈਮ ਕੱਢ ਕੇ ਇਹਨਾਂ ਜਗ੍ਹਾ ਦੇ ਉੱਤੇ ਸਾਨੂੰ ਆਪਣੇ ਪੰਜਾਬੀ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਤਾਂ ਕਿ ਪਤਾ ਲੱਗਦਾ ਰਹੇ ਨਾ।
ਕਸਟਮਰ ਵੀ ਕਸਟਮਰ ਵੀ ਸਾਰੇ ਇਹਨਾਂ ਦੇ ਇਟਾਲੀਅਨ ਨੇ ਜੀ, ਆਪਣੀਆਂ ਗੱਡੀਆਂ ਵਿੱਚ ਆਪ ਆ ਕੇ ਸ਼ਾਪਿੰਗ ਕਰਨ ਵਾਸਤੇ ਆਪਦੇ ਫੈਮਿਲੀ ਦਾ ਸਾਰਾ ਹਫ਼ਤੇ ਹਫ਼ਤੇ ਦਾ ਸਮਾਨ ਲੈ ਕੇ ਜਾਂਦੇ ਆ ਜੀ, ਕਿਉਂਕਿ ਨੈਚੁਰਲੀ ਜਿਹੜਾ ਸਮਾਨ ਲੱਭਿਆ ਨਹੀਂ ਲੱਭਦਾ ਜੀ, ਉਹ ਰੋਮ ਦੇ ਵਿੱਚ ਬਹੁਤ ਵਧੀਆ ਚੀਜ਼ ਹੈ।
ਹਾਂਜੀ ਹਾਂ, ਸ਼ਾਪਿੰਗ ਕਰਕੇ ਜਾਂਦੇ ਹਾਂ। ਹਾਂਜੀ ਹਾਂ, ਹਾਂਜੀ ਹਾਂ, ਸਹੀ ਗੱਲ ਹੈ। ਹੈ ਤਰਲੋਚਨ ਬਾਈ, ਮੈਂ ਸੋਚਦਾ ਸੀਗਾ, ਮੈਂ ਕਿਹਾ ਜਿੱਦਾਂ ਆਪਣੇ ਪੰਜਾਬ ਆਪਣੇ ਮੁੰਡੇ ਰਹਿੰਦੇ ਉਰੇ ਇਟਾਲੀਅਨ, ਜਿਹੜੇ ਬੱਚੇ ਇੱਥੇ ਬੋਰਨ ਜੰਪ ਵਾਲੇ ਇੱਥੇ ਦੇ, ਉਹ ਫਿਰ ਕਈ ਵਾਰ ਇੱਦਾਂ ਹੁੰਦਾ ਨਾ, ਮਤਲਬ ਵੀ ਇੱਥੇ ਰਹਿ ਰਹਿ ਕੇ ਪੰਜਾਬ ਨੂੰ ਭੁੱਲਦੇ ਚਲੇ ਜਾਂਦੇ ਆ।
ਹਾਂਜੀ। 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 ਹਾਂਜੀ।
ਮੈਂ ਕਿਹਾ ਜਦੋਂ ਇਹਨੂੰ ਇੱਕ ਨਾ ਪਿਕਨਿਕ ਸਪੋਟ ਹੀ ਬਣਾ ਦੋ ਨਾ ਵਧੀਆ ਇਹਨੂੰ, ਵੀ ਜੇ ਪੰਜਾਬ ਦੀ ਫੀਲਿੰਗ ਲੈਣੀ ਹੈ ਇੱਥੇ ਸਾਡੇ ਕੋਲ ਲੈ ਸਕਦਾ, ਤਾਂ ਉਰੇ ਆ ਕੇ ਪੰਜਾਬ ਨੂੰ ਬੰਦਾ ਯਾਦ ਕਰ ਸਕਦਾ ਹੈ।
ਹਾਂ ਹਾਂਜੀ, ਲੈਣੀ ਇੱਥੇ ਆ ਸਕਦਾ। ਹਾਂ, ਹੌਲੀ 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 ਹੌਲੀ। ਹਾਂ, ਮੇਰਾ ਇਰਾਦਾ ਕੀਰ ਬਣਦਾ ਉਹਦਾ ਅਖਾੜਾ ਵੀ ਬਣਾਉਣ ਦਾ, ਵੀ ਘੁਲਣਾ ਹੋਵੇ ਜੇ ਕਿਸੇ ਨੇ, ਉਹ ਵੀ ਕੰਮ ਦੇਖਦੇ ਆ ਹੌਲੀ ਹੌਲੀ, ਜਿੱਦਾਂ ਜੇ ਕੋਈ ਸਲਾਹ ਦਊਗਾ ਹੌਲੀ ਹੌਲੀ।
ਹਾਂ, ਜੇ ਮਤਲਬ ਕਈ ਵਾਰ ਨਹੀਂ ਪੰਜਾਬ ਜਾਣ ਨੂੰ ਦਿਲ ਕਰਦਾ ਬੰਦੇ ਦਾ, ਕਿ ਨਹੀਂ ਸਮਾਂ ਲੱਗਦਾ ਕੰਮਾਂ ਕਾਰਾਂ ਦੇ ਵਿੱਚ, ਤੇ ਬੰਦਾ ਉਰੇ ਆ ਕੇ ਆਪਣੇ ਬੱਚੇ ਲਿਆ ਸਕਦੇ, ਦਿਖਾ ਸਕਦੇ ਵੀ ਅਸੀਂ ਇੱਦਾਂ ਪੰਜਾਬੀ, ਸਾਡਾ ਇੱਦਾਂ ਸਾਡਾ ਮਾਹੌਲ ਹੈ।
ਹਾਂਜੀ। ਆਪਣੇ ਕੋਲ ਹਾਂਜੀ ਹਾਂਜੀ, ਬਈ ਰਹਿੰਦੇ ਆ ਬਈ ਇੰਡੀਆ ਇੱਦਾਂ ਹੀ ਰਹਿੰਦੇ ਆਪਾਂ, ਖੱਤਿਆਂ 'ਚ ਇੱਦਾਂ, ਖੂਹਾਂ ਤੇ ਪਿੰਡਾਂ 'ਚ ਇੱਦਾਂ ਹੀ ਰਹਿੰਦੇ ਆਪਾਂ, ਜਿੱਦਾਂ ਇੱਥੇ ਇੱਥੇ ਬਣਾਇਆ ਜਾਂ ਸਾਨੂੰ ਹੌਲੀ ਹੌਲੀ ਕੁਛ ਤਿਆਰ ਮਿਲ ਗਿਆ, ਬਾਕੀ ਕੁਛ ਅਸੀਂ ਆਪ ਤਿਆਰ ਕੀਤਾ।
ਹਾਂ, ਖੁੱਲ੍ਹਾ ਸਾਡਾ ਮਾਹੌਲ ਹੈ ਇਹ। ਸਹੀ ਗੱਲ ਹੈ। ਸਹੀ ਗੱਲ। ਤੇ ਬਾਕੀ ਆਹ ਦੱਸੀ ਮੈਨੂੰ, ਆਹ ਕਾਹਦਾ ਯਾਰ ਮੈਨੂੰ ਥੋੜੀ।
ਤੇ ਇਹ ਅਖਰੋਟ ਆ।
ਅੱਛਾ, ਖਰੋਟ ਹੈ।
ਹਾਂਜੀ, ਅਖਰੋਟ ਲੱਗੇ ਆ, ਦੇਖੋ ਕਿੰਨੇ ਥੱਲੇ ਥੱਲੇ ਜ਼ਿਆਦੇ ਲੱਗੇ
ਮੈਨੂੰ ਲੱਗਿਆ ਸ਼ਾਇਦ ਮੈਂ ਕਿਤੇ ਨਾਸਪਾਤੀ ਬੂਟੇ।
ਨਾ, ਦੇਖਣ ਲੱਗਦੇ ਤਾਂ ਅਖਰੋਟ ਲੱਗੇ ਆ। ਤੇ ਹਜੇ ਕਿ ਹਰੇ ਆ, ਹੌਲੀ ਹੌਲੀ ਹੋਣਗੇ।
ਹਾਂ, ਹੌਲੀ ਹੋਣਗੇ ਹਨਾ।
ਹਾਂ, ਹੌਲੀ ਹੌਲੀ ਤਿਆਰ ਹੋਣਗੇ।
ਸਹੀ ਗੱਲ। ਇਹ ਸਾਰੇ ਬੂਟੇ ਅਖਰੋਟਾਂ ਦੇ ਬੂਟੇ ਸਾਰੇ ਇਧਰ ਹੀ ਨੇ।
ਇਹ ਅਖਰੋਟਾਂ ਦੇ ਆ ਜੀ।
ਸਹੀ ਗੱਲ ਹੋ ਗਈ ਆ। ਤੇ ਹੁਣ ਫਸਲ ਕਿਹੜੀ ਚੱਲਦੀ ਹੈ ਇਸ ਟਾਈਮ?
ਫਸਲ ਇੱਕ ਨਹੀਂ ਚੱਲਦੀ ਆਪਣੇ ਕੋਲ, ਤਕਰੀਬਨ ਤੀਹ ਪੈਂਤੀ ਚਾਲੀ ਆਈਟਮਾਂ ਹੁੰਦੀਆਂ ਹੀ ਆ ਸੀਜ਼ਨ ਦੀਆਂ। ਜੋ ਜੋ ਸੀਜ਼ਨ ਤੇ ਹੁੰਦਾ ਉਹ ਸਾਰਾ ਕੁਝ ਬੀਜੀਦਾ।
ਅੱਛਾ,
ਸਿਆ- ਸਰਦੀਆਂ ਨੂੰ ਵੀ ਇੱਦਾਂ ਹੁੰਦਾ, ਸੀਜ਼ਨ ਦੀ ਸਾਰੀ ਚੀਜ਼ ਤਕਰੀਬਨ ਕੋਸ਼ਿਸ਼ ਕਰਦੀ ਬੀਜਣ ਦੀ ਹਰ, ਕਿਉਂਕਿ ਦੁਕਾਨ ਦਾ ਕਰਕੇ ਹਰ ਇੱਕ ਚੀਜ਼ ਬੀਜਣੀ ਪੈਂਦੀ ਹੈ।
ਠੀਕ ਹੈ।
ਤੇ ਜੇ ਲ- ਲੋਕੀ ਲੈਣ ਆਉਂਦੇ ਫਿਰ ਸਾਰਾ ਸਮਾਨ ਕੋਸ਼ਿਸ਼ ਕਰਦੇ ਉਹਨਾਂ ਨੂੰ ਇੱਥੋਂ ਹੀ ਮਿਲੇ, ਵੀ ਹੋਰ ਕਿਤੇ ਨਾ ਜਾਣਾ ਪਵੇ।
ਜਿਹੜੀ ਕਿ ਤੁਸੀਂ ਸਾਰਾ ਸਮਾਨ ਇੱਥੇ ਆਪਣਾ ਬਣਾ ਕੇ ਕਿਸੇ ਵੇਚਣ ਜਾਣਾ, ਇੱਥੇ ਸ਼ੌਪ ਤੇ ਹੀ ਸਾਰਾ ਵੇਚਦੇ ਹੋ?
ਨਹੀਂ ਨਹੀਂ, ਇੱਥੇ ਹੀ ਵੇਚਦੇ, ਹੋਰ ਕਿਤੇ ਨਹੀਂ ਲੈ ਕੇ ਜਾਂਦੇ, ਇੱਥੇ ਵਿਕ ਜਾਂਦਾ ਪਿਆ।
ਓਕੇ ਓਕੇ, ਇਹ ਸਾਰੇ ਕਸਟਮਰ ਇੱਥੇ ਹੀ ਲੋਕ ਲੈ ਕੇ ਜਾਣ ਵਾਸਤੇ।
ਹਾਂ ਹਾਂ, ਇੱਥੇ ਆ ਕੇ ਲੈ ਜਾਂਦੇ। ਹਾਂ, ਨੇੜੇ ਪਿੰਡਾਂ ਵਾਲੇ ਘਰ ਦੂਰੋਂ ਦੂਰੋਂ ਵੀ ਆਉਂਦੇ, ਪੰਜਾਹ ਪੰਜਾਹ ਸੱਠ ਸੱਠ, ਤੁਹਾਡੇ ਔਰੇਲੀਆ ਤੋਂ ਵੀ ਆਉਂਦੇ ਆ।
ਅੱਛਾ ਅੱਛਾ,
ਉੱਥੋਂ ਦੂਰੋਂ ਦੂਰੋਂ ਵੀ ਆ ਜਾਂਦੇ, ਕਿ ਨੇੜੇ ਵਾਲੇ ਜ਼ਿਆਦੇ ਆ, ਪਰ ਦੂਰੋਂ ਵੀ ਕੋਈ ਗਾਹਕ ਹੈਗੇ ਆਪਣੇ, ਉੱਥੋਂ ਵੀ ਆਉਂਦੇ ਆ। ਤੇ ਬਸ ਇੱਥੇ
ਓਕੇ। ਤੇ ਤੁਹਾਨੂੰ ਕਿੰਨੇ ਕੁ ਮੁੰਡੇ ਦੀ ਲੋੜ ਪੈ- ਅਹ ਲੋੜ ਪੈ ਜਾਂਦੀ ਕੰਮ ਕਾਰ ਚਲਾਉਣ ਵਾਸਤੇ, ਮਤਲਬ ਕਿੰਨੇ ਕੁ ਬੰਦੇ ਕੰਮ ਕਰਦੇ ਆ?
ਇੱਥੇ ਅਸੀਂ ਹੁਣ ਦਸ ਦਸ ਕੁ ਜਾਣੇ ਆ, ਦਸ ਬਾਰਾਂ ਜਾਣੇ। ਕਈ ਵਾਰੀ ਸੀਜ਼ਨ ਤੇ ਇੱਕ ਤਾਂ ਵੱਧ ਵੀ ਜਾਂਦਾ, ਉਦੋਂ ਤਕਰੀਬਨ ਹਮੇਸ਼ਾ ਦਸ ਕੁ ਜਾਣੇ ਹੁੰਦੇ ਆ।
ਓਕੇ ਓਕੇ ਓਕੇ,
ਹਾਂ, ਦਸ ਕੁ ਆਪਣੇ ਭਰਾ ਆ ਨਾਲ ਮੁੰਡੇ ਯਾਰ ਦੋਸਤ, ਤੇ ਉਹ ਨਾਲ ਰਲ ਮਿਲ ਕਰੀ ਜਾਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਵਧੀਆ।
ਹਾਂ।
ਇਹਨਾਂ ਨੂੰ ਆਦਤ ਪਈ ਵੀ ਹੈ ਨਾ, ਜਿੰਨੇ ਵੀ ਲੋਕ ਆਉਂਦੇ ਆ ਫਿਰ ਉਹਨੂੰ ਸਾਰੇ ਬੁਲਾਉਂਦੇ ਆ ਹਨਾ। ਆਜੋ ਬਈ। ਹੂੰ ਬਸ ਹੁਣ ਸਮਾਂ ਮਿੱਤਰੋ ਦੁਪਹਿਰ ਦੇ ਖਾਣੇ ਦਾ ਹੋ ਗਿਆ ਤੇ ਤਰਲੋਚਨ ਬਾਈ ਨੇ ਖਾਣ ਵਾਸਤੇ ਬਣਾਇਆ ਪਾਸਤਾ ਆਵੋਕਾਡੋ ਵਾਲਾ ਤੇ ਨਾਲੇ ਦਿੱਤੀਆਂ ਆਪਣੇ ਖੇਤ ਦੇ ਵਿੱਚ ਤੋੜ ਕੇ ਤਾਜ਼ੀਆਂ ਤਾਜ਼ੀਆਂ ਮਿਰਚਾਂ।
ਮੈਂ ਖੋਲ ਲੈਣਾ ਭਾਜੀ, ਕੋਈ
ਤੇ ਮਿਰਚ ਦਾ ਸਾਈਜ਼ ਦੇਖ ਕੇ ਦੇਖੋ ਇਹਦਾ,
ਹਾਂਜੀ,
ਮੈਂ ਤਾਂ ਖੜ ਹੀ ਜਾਣਾ, ਕੋਈ ਨਹੀਂ
ਬਿਲਕੁਲ ਰੇਹ ਸਪਰੇਅ ਤੋਂ ਰਹਿਤ ਮਿਰਚ ਹੈ ਇਹ, ਬਿਲਕੁਲ ਬਾਇਓਲੋਜਿਕ ਮਿਰਚ ਹੈ।
ਅੱਗੇ ਖੜਾ
ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਮਿੱਤਰੋ ਹੁਣ ਸੈਟਅਪ ਸਾਰਾ ਹੋ ਰਿਹਾ ਹੈ, ਪੋਡਕਾਸਟ ਚੱਲਣਾ, ਲਾਈਵ ਚੱਲਣਾ ਹੈ ਤਰਲੋਚਨ ਬਾਈ ਦਾ ਭਾਈ ਸਾਹਿਬ ਦੇ ਨਾਲ, ਤੇ ਸਾਰੇ ਬੰਦੇ ਲੱਗੇ ਸੈਟਅਪ ਕਰਨ ਵਾਸਤੇ ਤਿਆਰ। ਤੇ ਇੱਥੇ ਇਹ ਸਾਡਾ ਉਹ ਸਾਰੇ ਸੈਟਿੰਗ ਰੈਡੀ ਕਰ ਰਹੇ ਆ ਤੇ ਕਹਿੰਦੇ ਵੀ ਨੇਚਰ ਦਾ ਕੰਮ ਕਰ ਰਹੇ ਆ ਤਾਂ ਜਿਹੜਾ ਪੋਡਕਾਸਟ ਉਹ ਵੀ ਨੇਚਰ ਦੇ ਵਿੱਚ ਹੀ ਹੋਣਾ ਚਾਹੀਦਾ ਹੈ।
ਜਿਹੜਾ ਸਾਡਾ ਸਟੂਡੀਓ ਦੇ ਵਿੱਚ ਜਿਹੜੇ ਸਾਡੇ ਸੋਫੇ ਟਾਪੇ ਆ, ਹਾਂ,
ਮੋਟਰ ਤੇ ਹੀ ਮੰਨ ਲਾ ਵੀ ਜੰਗਲਾਂ ਦੇ ਵਿੱਚ ਮੰਗਲ ਲਾਵਾਂਗੇ।
ਹਾਂ ਲੱਗ
ਆ ਦੇਖੋ ਬਾਈ ਬੈਠ ਗਏ ਨੇ ਤੇ ਭਾਈ ਸਾਹਿਬ ਜੀ ਕਰਨਗੇ ਪੋਡਕਾਸਟ ਬਾਈ ਉਹਨਾਂ ਦਾ, ਤੇ ਬਾਕੀ ਅਸੀਂ ਬੈਠੇ ਦਰਸ਼ਕ ਸਾਰੇ ਆਲੇ ਦੁਆਲੇ ਨਾ ਭਾਈ
ਨਹੀਂ, ਉਧਰ ਤਾਂ ਬਹਿਣਾ ਨਹੀਂ ਹੁਣ।
ਉੱਥੇ ਬੈਠੋ ਪਿੱਛੇ ਸਟੇਸ਼ਨ ਤੇ।
ਪੈਣੀਆਂ ਨੇ ਆਇਆ ਜੋਤੀ, ਇੱਥੇ ਬਹਿ ਜਾ।
ਹੋ ਜਾ ਅੱਗੇ ਬੱਲੇ।
ਇੱਕ ਇੱਥੇ ਬਹਿ ਜਾ ਖਾਲੀ।
ਇਹਦਾ ਮੁੰਡੇ ਡਰਦੇ ਬਹੁਤ ਆ ਜੋ ਤੇ ਪਿੱਛੇ ਬੈਠਾ ਰਿਹਾ।
ਆਹ ਤੇ ਚੇਅਰ ਪਈ ਇੱਕ ਜੀ।
ਸਾਰਿਆਂ ਲੈ ਆਉਣਾ ਤੇ ਰਿਲੈਕਸ।
ਆ ਭਾਜੀ ਤੁਸੀਂ ਫੋਨ ਏਦਾਂ ਪਾ ਲਿਓ, ਆਡੀਓ ਦੇ ਚੈੱਕ ਵਾਸਤੇ ਆ, ਜੇ ਬਾਈ ਚਾਂਸ ਕੋਈ ਮਸਲਾ ਕਿਸੇ ਨੇ ਜੇਬ ਚ ਪਾ ਲਿਓ ਏਦਾਂ ਹੀ ਪੁੱਠੇ ਭਾਜੀ।
ਜਦੋਂ ਮੈਂ ਸ਼ੁਰੂ ਕਰਨਾ ਤੁਹਾਨੂੰ ਫਤਿਹ ਬੁਲਾਉਣੀ ਜਾਂ ਉਦਾਂ ਨਾਰਮਲ ਗੱਲ ਸ਼ੁਰੂ ਕਰਦੇ ਆ?
ਇਹ ਵੀ ਇਹ ਆ ਪੁੱਠਾ ਪੁੱਠਾ
ਕੋਈ ਨਹੀਂ, ਸਤਿ ਸ਼੍ਰੀ ਅਕਾਲ ਕਹਦੇ ਹੋ।
ਭਾਜੀ ਸ਼ੁਰੂ ਕਰ ਲੈਣਗੇ।
ਹਾਂ ਹਾਂਜੀ ਠੀਕ ਹੈ ਜੀ।
ਮੈਂ ਕਰਦਾ, ਤੁਸੀਂ ਆਪਣਾ ਪੂਰਾ ਸ਼ੁਭ ਨਾਮ ਮੈਨੂੰ ਦੱਸੋ ਪਹਿਲਾਂ।
ਤਰਲੋਚਨ ਸਿੰਘ।
ਤਰਲੋਚਨ ਸਿੰਘ।
ਸਰਦਾਰ ਤਰਲੋਚਨ ਸਿੰਘ ਜੀ।
ਹਾਂ
ਹਾਂਜੀ ਠੀਕ ਹੈ।
ਹਾਂ ਠੀਕ ਹੈ, ਬਸ ਬਾਕੀ ਸਾਰੇ ਵੀਰਾਂ ਦੀ ਆਪੇ ਆਏ ਨਹੀਂ ਗੱਲਬਾਤ ਵਿੱਚ ਨਾ। ਮਾਰੇ ਹੋਰ ਤਰੱਕੀਆਂ ਬਖਸ਼ੇ। ਜਦੋਂ ਅਗਲੀ ਵਾਰੀ ਆਈਏ ਤੇ ਤੁਸੀਂ ਹੁਣ ਪੰਜਾਹ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹੋ, ਹੁਣ ਤੇ ਤੀਹਾਂ ਦੀ ਕਰਦੇ ਜੇ, ਇਹ ਕੰਮ ਵਧੇ ਹਨਾ।
ਹਾਂਜੀ
ਤੇ ਇਹਨਾਂ ਵੀਰਾਂ ਨੂੰ ਤੁਸੀਂ ਵਾਕਿਆ ਜਿਵੇਂ ਕੱਲ ਭਾਈ ਤਰਲੋਚਨ ਸਿੰਘ ਕਹਿੰਦੇ ਵੀ ਹੁਣ ਮੈਂ ਥੋੜਾ ਘਟਾਇਆ ਕੰਮ ਤੇ ਗਾਂਹ ਤੁਸੀਂ ਸਿੱਖੋ ਗਾੜੀ ਹੋਰ ਹਨਾ।
ਹਾਂਜੀ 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 ਮੈਂ ਨਾ ਕਿ ਸਿੱਖੋ, ਅੱਧਾ ਤੁਹਾਡਾ ਅੱਧਾ ਮੇਰਾ।
ਵਧੀਆ ਗੱਲ ਹਾਂ, ਕਿੱਡੀ ਵਧੀਆ ਗੱਲ ਆ। ਆ ਗੁੱਡ ਪੁਆਇੰਟ।
ਮੈਂ ਇਹ ਕੈਮਰੇ ਸਾਹਮਣੇ ਨਹੀਂ ਕਹਿੰਦਾ ਜੀ, ਜਾਂ ਪੱਕਾ ਕਹਿੰਦਾ ਲਿਖਾ ਕੇ ਲੈ ਲਓ,
ਸਿੱਖੋ, ਹਾਂ ਹਾਂ ਸਿੱਖੋ,
ਸਿੱਖ ਲਓ ਤੇ ਕਰੋ ਕੰਮ, ਅੱਧਾ ਤੁਹਾਡਾ ਅੱਧਾ ਮੇਰਾ।
ਕਰੋ ਕੰਮ। ਹਾਂ
ਮੈਂ ਤਾਂ ਇੱਥੇ ਤੇਰਾਂ ਚੌਦਾਂ ਸਾਲ ਲਾਏ ਬਣਾਇਆ, ਹੋਰ ਨਿੱਕਾ ਨਿੱਕਾ ਪੀਸ ਟਰੈਕਟਰ ਲਿਆਂਦਾ ਪਹਿਲਾਂ, ਇਹਨਾਂ ਨੂੰ ਬਣਿਆ ਬਣਾਇਆ ਮਿਲ ਗਿਆ ਸਾਰੇ।
ਨਾਲੇ ਹੁਣ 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 ਇੱਕ ਹੁਣ ਇੱਕ ਹੁਣ ਸੈੱਟ ਤਿਆਰ ਕਰਤਾ ਨਾ।
ਹਾਂਜੀ
ਹਾਂਜੀ ਬਿਲਕੁਲ।
ਯਾਰ ਉਹ ਮੈਂ ਵੇਖਿਆ ਕਿੰਨੇ ਆਏ ਆ ਸਬਜ਼ੀਆਂ ਲੈਣ, ਸ਼ਾਮ ਨੂੰ ਜ਼ਿਆਦਾ ਆਉਂਦੇ ਨੇ।
ਬੜਾ ਇੱਦਾਂ ਵਧੀਆ ਮਨ ਇਹਨਾਂ, ਇਹ ਵੀ ਖੁਸ਼ ਆ ਤੇ ਆਪਾਂ ਵੀ ਖੁਸ਼ ਆ, ਤੇ ਇੱਦਾਂ ਚੱਲੀ ਜਾਂਦਾ ਰਲ ਮਿਲ ਕੇ।
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਚੜ੍ਹਦੀ ਕਲਾ ਕਰੇ। ਚਲੋ ਭਾਈ ਤਰਲੋਚਨ ਸਿੰਘ ਜੀ, ਤੁਹਾਡੀ ਸਾਰੀ ਟੀਮ ਨੂੰ ਮਿਲ ਕੇ ਬੜਾ ਚੰਗਾ ਲੱਗਾ ਤੇ ਧੰਨਵਾਦ ਜੀ।
ਓਕੇ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਧੰਨਵਾਦ ਤੁਹਾਡਾ ਵੀ ਜੀ।
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਕੀ ਫਤਿਹ।
ਆਪ ਚੋ ਹਾਂ
ਹਾਂਜੀ ਆਹ ਦੇਖੋ, ਆਹ ਇਕੱਠੇ ਹੋਣੇ ਸ਼ੁਰੂ ਹੋ ਗਏ ਮੋਹਰੇ। ਜੇ ਆਪਾਂ ਸਪਰੇਅ ਕੀਤੀ ਹੁੰਦੀ ਸਾਰੇ ਵਧੀਆ ਹੋਣੇ।
ਮਤਲਬ ਇਹਨੂੰ ਤੁਸੀਂ ਕੋਈ ਨਹੀਂ, ਕੋਈ ਸਪਰੇ ਕੋਈ ਨਹੀਂ, ਆਪਣੇ ਆਪ ਹੀ ਹੋਣਾ ਜੀ।
ਕੁਛ ਇਹਨੂੰ ਕੁਛ ਵੀ ਨਹੀਂ ਕਰਨਾ, ਆਪਣੇ ਆਪ
ਤੇ ਫਿਰ ਆ ਜਿਹੜੀ ਮਾੜੇ ਮੋਟਾ ਪੱਤਾ ਸੁੱਕਦਾ, ਫਿਰ ਇਹਨੂੰ ਕਵਰ ਕਿੱਦਾਂ ਕਰਦਾ?
ਨੈਚੁਰਲੀ ਆ ਇਹ
ਕੋਈ ਇੱਕ ਅੱਧਾ ਬੂਟਾ ਖਰਾਬ ਹੁੰਦਾ ਹੋ ਜਾਵੇ, ਕੋਈ ਗੱਲ ਨਹੀਂ, ਕੁਛ ਨਹੀਂ ਪਾਉਂਦਾ, ਕਿਉਂਕਿ ਕੁਦਰਤ ਆ, ਇਹ ਸਾਰੇ ਬੂਟੇ ਨਹੀਂ ਖਰਾਬ ਹੁੰਦੇ। ਸੇਬ ਇਹੋ ਜਿਹੀ ਚੀਜ਼ ਹੈ, ਇਹਨੂੰ ਕੁਛ ਵੀ ਨਾ ਪਾਓ ਤਾਂ ਵੀ ਹੋ ਜਾਂਦੇ।
ਹੂੰ
ਅੱਛਾ
ਹੋ ਜਾਂਦੇ ਆ।
ਕਈ ਮੰਨ ਲਾ ਜਿਹੜੇ ਹੁਣ ਆੜੂ ਹੋ ਗਏ, ਉਹਨਾਂ ਨੂੰ ਥੋੜ੍ਹੀ ਬਹੁਤੀ ਪਾਉਣ ਦੀ ਲੋੜ ਪੈਂਦੀ, ਨਹੀਂ ਤਾਂ ਸੁੰਡੀ ਬਹੁਤ ਪੈਂਦੀ ਆ।
ਓਕੇ,
ਪਰ ਆਪਣੀਆਂ ਸੌ ਦੇ ਵਿੱਚੋਂ ਅੱਸੀ ਚੀਜ਼ਾਂ, ਨੱਬੇ ਇਹੋ ਜਿਹੇ ਫਰੂਟ ਜਾਂ ਸਬਜ਼ੀਆਂ ਜਿਨ੍ਹਾਂ ਨੂੰ ਕੋਈ ਚੀਜ਼ ਪਾਉਣ ਦੀ ਲੋੜ ਹੀ ਨਹੀਂ ਪੈਂਦੀ।
ਲੋੜ ਆਪਣੇ ਆਪ ਹੀ।
ਲੋਕੀ ਪਤਾ ਕਿਉਂ ਪਾਉਂਦੇ ਆ? ਹੁਣ ਮੰਨ ਲਓ ਜੇ ਕਿਸੇ ਨੇ ਸੌ ਖੇਤ ਬੀਜਿਆ ਇੱਕ ਚੀਜ਼ ਦਾ, ਮੰਨ ਲਾ ਆਪਾਂ ਤਾਂ ਸਾਰੀ ਚੀਜ਼ ਥੋੜ੍ਹੀ ਥੋੜ੍ਹੀ ਬੀਜਦੇ ਆ, ਜੇ ਉਹਨੇ ਸੌ ਖੇਤ ਮੰਨ ਲਾ ਬੀਜ ਦਿੱਤਾ ਸੇਬਾਂ ਦਾ, ਹੁਣ ਜੋ ਕੁਛ ਵੀ ਨਾ ਪਾਇਆ, ਜੇ ਉਹਦੇ ਸਾਰੇ ਖਰਾਬ ਹੋ ਗਏ, ਉਹਨੂੰ ਕਿੰਨਾ ਘਾਟਾ ਪੈਣਾ।
ਸੇਬ ਦਾ
ਬਹੁਤ ਆ ਚੀਜ਼ ਵਧੀਆ।
ਉਹ ਤਾਂ ਪਾਉਂਦੇ ਆ ਪਹਿਲਾਂ ਦਵਾਈ ਵੀ ਬਚਣ ਦੀ ਵਾਦੀ, ਬਈ ਕੁਛ ਹੋ ਨਾ ਜਾਵੇ,
ਆ ਲੱਗ ਨਾ ਜਾਵੇ ਇਹਨੂੰ।
ਹੂੰ
ਕੁਛ ਲੱਗ ਨਾ ਜਾਵੇ, ਵੀ ਮੰਨ ਲਾ ਅਗਲੇ ਦਾ ਖਰਚਾ ਹੋਇਆ ਦਸ ਵੀਹ ਲੱਖ ਯੂਰੋ ਜਾਂ ਕਿੱਦਾਂ ਵੀ, ਫਿਰ ਉਹ ਰਿਸਕ ਨਹੀਂ ਲੈ ਸਕਦਾ।
ਬਸ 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 ਮੈਂ ਹਾਂ
ਆਪਾਂ ਥੋੜ੍ਹਾ ਥੋੜ੍ਹਾ ਬੀਜਦੇ ਕਰਕੇ ਬੜਾ ਖਰਾਬ ਵੀ ਹੋ ਗਿਆ, ਕੋਈ ਗੱਲ ਨਹੀਂ, ਰਿਸਕ ਲੈ ਲਿਆ।
ਬਸ।
ਇੱਦਾਂ ਆਹ ਚੱਲਦਾ ਕੰਮ। ਕਲਰ ਦੇਖ ਇਹਦੇ
ਉਹ ਪਤਾ ਕਿ
ਉਧਰ ਤਾਂ ਬਤਕਾਂ ਬਹੁਤ ਵੱਡੀਆਂ ਦੇਖੀਆਂ,
ਹਾਂ
ਤੇ ਉਧਰ ਬਾਕੀ ਜਾਨਵਰਾਂ ਦੀ ਬਣਾ ਲਿਓ, ਅੰਦਰ ਤੋਤਿਆਂ ਦੀ ਬਣਾ ਲਈ।
ਕਹਿੰਦਾ ਬਿੱਟੂ ਬਿੱਟੂ ਭਾਈ ਕਹਿੰਦਾ, ਭਾਈ ਕਹਿੰਦਾ ਸੁੰਡੀਆਂ ਨਿਕਲੀਆਂ, ਮੈਂ ਖਾਂਦੇ ਰਹੇ। ਤਰਲੋਚਨ ਭਾਈ ਕਹਿੰਦਾ ਵੀ ਸੁੰਡੀਆਂ ਹੈ ਨਹੀਂ ਇਹ ਚ, ਕਹਿੰਦਾ ਮੈਨੂੰ ਲੱਗਦਾ ਮੈਂ ਦਵਾਈ ਛਿੜਕੀ ਆ।
ਨਾ ਇਹ ਚੈੱਕ ਕਰਾ ਕੇ ਨਾ ਸੁਣ, ਨਾ ਨਾ ਜਿਹੜੀਆਂ ਸਾਡੇ ਵਾਲੀਆਂ ਇਧਰ ਸੁੰਡੀਆਂ ਉਹ ਪਸੰਦ ਨਹੀਂ ਕਰਦੀਆਂ ਸ਼ਹਿਰੀ।
ਤੇ ਮਿੱਤਰੋ ਟਾਈਮ ਹੁਣ ਚਾਰ ਵੱਜ ਗਏ ਲਗਭਗ, ਤੇ ਆਪਣਾ ਜਿਹੜਾ ਅੱਜ ਦਾ ਦਿਨ ਹੈ ਬੜਾ ਸੋਹਣਾ ਰਿਹਾ।
ਮੈਂ ਵਿੱਚ
ਭਾਈ ਉਹਨਾਂ ਦੇ ਨਾਲ ਆਪਾਂ ਘੁੰਮੇ ਸਾਰਾ, ਆਪਣੇ ਪੰਜਾਬੀ ਬਾਈ ਦਾ ਫਾਰਮ ਹਾਊਸ ਸੀਗਾ, ਤੇ ਇਹ ਆਪਣੇ ਭਾਈ ਉਹਨਾਂ ਦੇ ਹੈਗੇ ਆਪਣੇ ਵੀਡੀਓ ਐਡੀਟਰ, ਸਾਰਾ ਸਿਸਟਮ ਜਿਹੜਾ ਇਹ ਭਾਈ ਨੂੰ ਸਾਂਭਦੇ ਨੇ। ਤੇ ਜਿਹੜਾ ਅੱਜ ਦਾ ਭਾਈ ਵਲੌਗ ਹੋਊਗਾ, ਜਿਹੜਾ ਤੁਸੀਂ ਭਾਈ ਦਾ ਆਪਣਾ ਪੋਡਕਾਸਟ ਕੀਤਾ ਨਾ, ਉਹਦਾ ਸਾਰਾ ਦਾ ਜਿਹੜਾ ਆਪਣਾ ਲਿੰਕ ਮੈਨੂੰ ਸੈਂਡ ਕਰ ਦਿਓ, ਤੇ ਉਹ ਮਿੱਤਰੋ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਾ ਦਾਂਗੇ, ਤੇ ਤੁਸੀਂ ਸਾਰਾ ਸਾਰਾ ਪੋਡਕਾਸਟ ਭਾਈ ਉਹਨਾਂ ਦਾ ਦੇਖ ਸਕਦੇ ਹੋ ਉੱਥੇ।
ਜੀ ਭਾਜੀ, ਜ਼ਰੂਰ ਭਾਜੀ, ਜ਼ਰੂਰ ਜ਼ਰੂਰ ਜ਼ਰੂਰ।
ਤੇ ਬਾਕੀ ਇਹਦੇ ਨਾਲ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ। ਓਕੇ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ ਜੀ।
ਜੀ।